ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਆਨੰਦ ਮਾਣ ਰਹੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਜੈ ਗੁਰਦੇਵ, ਧੰਨ ਗੁਰਦੇਵ। ਚਾਰੋਂ ਵੇਦ ਕੀਆ ਖੰਡੌਤ, ਜਨ ਰਵਿਦਾਸ ਕਰੇ ਡੰਡੌਤ। ਸਤਿਗੁਰੂ ਰਵਿਦਾਸ ਮਹਾਰਾਜ ਜੀ ਉਚਾਰਨ ਕਰਦੇ ਹਨ ਕਿ ਜੀਵ ਨੂੰ ਵਰਨਾਂ ਦੇ ਆਧਾਰ ਤੇ ਵੰਡਣ ਵਾਲੇ ਅਤੇ ਕਰਮ ਕਾਂਡਾਂ ਵਿੱਚ ਫਸਾਉਣ ਵਾਲੇ ਮੈਂ ਚਾਰੇ ਵੇਦਾਂ ਦਾ ਖੰਡਨ ਕਰਦਾ ਹਾਂ ਕਿ ਜੋ ਜੀਵ ਨੂੰ ਜਾਤਾਂ ਦੇ ਆਧਾਰ ਤੇ ਵੰਡਦੇ ਹਨ ਔਰ ਕਰਮ ਕਾਂਡਾਂ ਦੇ ਨਾਮ ਦੇ ਆਧਾਰ ਤੇ ਜੀਵ ਨੂੰ ਫਸਾਉਣ ਵਾਲਾ ਕੰਮ ਕਰਦੇ ਹਨ, ਮੈਂ ਇਹਨਾਂ ਸਾਰੇ ਵੇਦਾਂ ਦਾ ਖੰਡਨ ਕਰਦਾ ਹਾਂ। ਹੇ ਪ੍ਰਭੂ ਜੀ, ਮੈਂ ਆਪ ਦਾ ਦਾਸ ਕੇਵਲ ਆਪ ਜੀ ਨੂੰ ਹੀ ਡੰਡੌਤ ਪ੍ਰਣਾਮ ਕਰਦਾ ਹਾਂ ਕਿ ਜੋ ਆਪ ਹੋ ਕੇਵਲ ਆਪ ਹੀ ਹੋ। ਸੋ ਗੁਰੂ ਪਿਆਰੇ ਸਾਧ ਸੰਗਤ ਜੀਓ, ਅੱਜ ਦੇ ਸ਼ਬਦ ਵਿੱਚ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਪਾਰ ਅਪਾਰ ਕਿਰਪਾ ਕਰਦੇ ਹਨ ਕਿ ਹੇ ਜੀਵ, ਐਸੇ ਜਾਨ ਜਪੋਰੇ ਜੀਵ, ਜਪ ਲਿਓ RAM ਨਾ ਭਰਮੋ ਜੀਵ। ਸਤਿਗੁਰ ਜੀ ਜੀਵ ਨੂੰ ਵਹਿਮਾਂ ਭਰਮਾਂ ਕਰਮ ਕਾਂਡਾਂ ਤੋਂ ਮੁਕਤ ਹੋ ਕੇ ਪਰਮਾਤਮਾ ਦਾ ਨਾਮ ਸਿਮਰਨ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਜਿਸ ਪ੍ਰਭੂ ਦਾ ਸਿਮਰਨ ਕਰਕੇ ਸਤਿਗੁਰ ਨਾਮਦੇਵ ਮਹਾਰਾਜ ਜੀ, ਸਤਿਗੁਰ ਕਬੀਰ ਮਹਾਰਾਜ ਜੀ ਔਰ ਮਹਾਪੁਰਸ਼ ਪਰਮਾਤਮਾ ਦਾ ਨਾਮ ਜਪ ਕੇ ਆਪ ਪ੍ਰਭੂ ਦਾ ਰੂਪ ਹੋ ਗਏ, ਜਿਨ੍ਹਾਂ ਦੀ ਮਹਿਮਾ ਤਿੰਨਾਂ ਲੋਕਾਂ ਦੇ ਵਿੱਚ ਹੁੰਦੀ ਹੈ। ਹੇ ਜੀਵ, ਐਸੇ ਸਰਬ ਵਿਆਪੀ ਪ੍ਰਭੂ ਨੂੰ ਜਾਣ ਕੇ ਉਸ ਦਾ ਸਿਮਰਨ ਕਰੋ, ਜਿਸ ਦੇ ਸਿਮਰਨ ਕਰਨ ਨਾਲ ਤੇਰੀ ਭਟਕਣਾ ਮੁੱਕ ਜਾਵੇਗੀ। ਇਹ ਨਹੀਂ ਕਿ ਸਾਨੂੰ ਵਹਿਮਾਂ ਭਰਮਾਂ ਦੇ ਵਿੱਚ ਪਾ ਕੇ, ਸਾਨੂੰ ਜਾਤਾਂ ਦੇ ਵਿੱਚ ਵੰਡ ਕੇ ਕੋਈ ਊਚ ਨੀਚ ਕਰੇ। ਸਤਿਗੁਰ ਜੀ ਐਸੇ ਧਰਮਾਂ ਨੂੰ, ਸਤਿਗੁਰ ਜੀ ਕਹਿੰਦੇ ਮੈਂ ਉਹਨਾਂ ਦਾ ਖੰਡਨ ਕਰਦਾ ਹਾਂ, ਉਹਨਾਂ ਦੀ ਨਿੰਦਿਆ ਕਰਦਾ ਕਿ ਜੋ ਜੀਵ ਨੂੰ ਜਾਤਾਂ ਦੇ ਆਧਾਰ ਤੇ ਵੰਡਦੇ ਹਨ। ਸਭ ਜੀਵ ਇੱਕੋ ਹੀ ਪਰਮਾਤਮਾ ਤੋਂ ਪੈਦਾ ਹੋਏ ਹਨ। ਭਾਵ ਉਸ ਪਰਮਾਤਮਾ ਨੇ ਕਿਸੇ ਦੇ ਨਾਲ ਕੋਈ ਜਾਤ ਦੇ ਆਧਾਰ ਤੇ, ਕੋਈ ਜਨਮ ਆਧਾਰ ਤੇ ਕੋਈ ਵੀ ਵੱਧ ਘੱਟ ਨਹੀਂ ਕੀਤਾ। ਭਾਵ ਆਪਾਂ ਦੇਖੀਏ ਕਿ ਹਰ ਜੀਵ ਦੇ ਉੱਪਰ ਧੁੱਪ ਬਰਾਬਰ ਪੈਂਦੀ, ਕਿ ਹਰ ਕਿਸੇ ਲਈ ਸੂਰਜ ਨਿਕਲਦਾ, ਉਹ ਸਾਰਿਆਂ ਵਾਸਤੇ ਇੱਕੋ ਜਿਹਾ ਹੁੰਦਾ ਹੈ। ਕਿਸੇ ਦੇ ਜਾਤ ਕਰਕੇ, ਕੋਈ ਉੱਚੀ ਜਾਤ ਕਰਕੇ ਕਿਸੇ ਦੇ ਵੱਧ ਜਾਂ ਘੱਟ ਨਹੀਂ ਹੁੰਦਾ, ਸਭ ਲਈ ਇੱਕੋ ਜਿਹਾ ਹੁੰਦਾ ਹੈ। ਜੇ ਬਰਸਾਤ ਆਉਂਦੀ ਹੈ ਤਾਂ ਸਭ ਲਈ ਆਉਂਦੀ ਹੈ, ਕਿਸੇ ਇੱਕ ਧਰਮ ਵਾਸਤੇ, ਕਿਸੇ ਇੱਕ ਜਾਤ ਵਾਸਤੇ ਨਹੀਂ ਆਉਂਦੀ, ਕਿ ਉੱਚੇ ਵਾਸਤੇ ਆਉਂਦੀ, ਨੀਵੇਂ ਵਾਸਤੇ ਨਹੀਂ ਆਉਂਦੀ। ਸਤਿਗੁਰੂ ਜੀ ਕਹਿੰਦੇ ਜਦ ਉਸ ਪਰਮਾਤਮਾ ਨੇ ਹੀ ਨਹੀਂ ਭੇਦ ਰੱਖਿਆ ਤੇ ਫਿਰ ਇਹ ਜੀਵ ਕੌਣ ਹੁੰਦਾ ਹੈ ਜਾਤਾਂ ਦੇ ਵਿੱਚ ਵੰਡਣ ਵਾਲਾ? ਗਨਕਾ ਥੀ ਕਿਸ ਕਰਮਾ ਸੁਯੋਗ, ਪਰ ਪੁਰਸੰ ਸੋ ਰਮਤੀ ਭੋਗ। ਗਨਕਾ ਇੱਕ ਵੇਸਵਾ ਸੀ, ਉਹ ਕਿੰਨਾ ਕਰਮਾਂ ਨੂੰ ਕਰਨ ਦੇ ਯੋਗ ਸੀ? ਉਹ ਪਰਾਏ ਪੁਰਖਾਂ ਨਾਲ ਖੋਟੇ ਕਰਮ ਕਰਦੀ ਸੀ। ਨਿਸਬਾਸਰ ਦੁਸ਼ਕਰਮ ਕਾਇ ਕਮਾਈ, RAM ਕਹਿਤ ਬੈਕੁੰਠੇ ਜਾਈ। ਕਿ ਉਹ ਵੇਸਵਾ ਰਾਤ ਦਿਨ ਖੋਟੇ ਕਰਮ ਕਰਦੀ ਸੀ, ਪਰ ਸੰਤਾਂ ਦੀ ਸੰਗਤ ਕਰਨ ਨਾਲ ਉਹ ਖੋਟੇ ਕਰਮਾਂ ਨੂੰ ਤਿਆਗ ਕੇ ਪ੍ਰਭੂ ਦਾ ਨਾਮ ਜਪ ਕੇ ਬੈਕੁੰਠ ਧਾਮ ਪਹੁੰਚ ਜਾਂਦੀ ਹੈ। ਕਿਉਂਕਿ ਜਿਹੜਾ ਵੀ ਜੀਵ ਉਸ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰਦਾ ਹੈ, ਉਹ ਉਸੇ ਦਾ ਹੀ ਰੂਪ ਹੋ ਜਾਂਦਾ ਹੈ। ਉਹਦੇ ਕਰਮ ਜਿਹੜੇ ਮਾੜੇ ਕਰਮ ਆ, ਉਹ ਚੰਗਿਆਂ ਦੇ ਵਿੱਚ ਬਦਲ ਜਾਂਦੇ ਹਨ। ਕਿ ਪ੍ਰਭੂ ਪਰਮਾਤਮਾ ਆਪਣੇ ਭਗਤਾਂ ਦੇ ਪ੍ਰੇਮ ਕਰਕੇ ਆਪਣੇ ਭਗਤਾਂ ਨੂੰ ਮਿਲਦਾ ਹੈ। ਪ੍ਰਭੂ ਆਪਣੇ ਭਗਤਾਂ ਨੂੰ ਪ੍ਰੇਮ ਸਹਿਤ ਗਲਵੱਕੜੀ ਲੈ ਕੇ ਮਿਲਦਾ ਹੈ। ਕੋਟ ਜਗ ਜੋ ਕੋ ਕਰੈ, RAM ਨਾਮ ਸਮ ਤਉ ਨਾ ਨਿਸਤਰੇ। ਭਾਵੇਂ ਜੀਵ ਕਰੋੜਾਂ ਜੱਗ ਕਰ ਲਵੇ, ਉਹ ਪ੍ਰਭੂ ਦੇ RAM ਨਾਮ ਤੋਂ ਬਿਨਾਂ ਸੰਸਾਰ ਦੇ ਨਾ ਤਰੇ ਜਾਣ ਵਾਲੇ ਭਵ ਸਾਗਰ ਤੋਂ ਪਾਰ ਨਹੀਂ ਹੋ ਸਕਦਾ। ਭਾਵੇਂ ਜੀਵ ਆਪਣੀ ਮਰਜ਼ੀ ਨਾਲ, ਸਤਿਗੁਰੂ ਜੀ ਕਹਿੰਦੇ, ਭਾਵੇਂ ਕਰੋੜਾਂ ਜੱਗ ਕਰ ਲਵੇ, ਪਰ ਇਹ ਜੀਵ ਪਰਮਾਤਮਾ ਦੇ ਨਾਮ ਤੋਂ ਬਿਨਾਂ ਭਵ ਸਾਗਰ ਤੋਂ ਪਾਰ ਨਹੀਂ ਹੋ ਸਕਦਾ। ਨਿਰਗੁਣ ਕਾ ਗੁਣ ਦੇਖੋ ਆਈ, ਦੇਹੀ ਸਹਿਤ ਕਬੀਰ ਸਦਾਈ। ਨਿਰਗੁਣ ਪ੍ਰਭੂ ਦੇ ਗੁਣ ਦੇਖਣਾ ਕਰੋ। ਕਹਿੰਦੇ ਜੇਕਰ ਦੇਖਣਾ ਹੈ ਤਾਂ ਉਸ ਪ੍ਰਭੂ ਪਰਮਾਤਮਾ ਦੇ ਗੁਣਾਂ ਨੂੰ ਦੇਖੋ। ਸਤਿਗੁਰ ਕਬੀਰ ਮਹਾਰਾਜ ਜੀ ਨਿਰਗੁਣ ਪ੍ਰਭੂ ਦਾ ਨਾਮ ਜਪ ਕੇ ਦੇਹੀ ਸਹਿਤ ਕਿ ਉਹ ਆਪਣਾ ਸਰੀਰ ਵੀ ਬੈਕੁੰਠ ਧਾਮ ਨਾਲ ਹੀ ਲੈ ਕੇ ਚਲੇ ਗਏ। ਮੋਰੀ ਕੁੰਚਲ ਜਾਤ ਕੁੰਚਲ ਮੈਂ ਬਾਸ, ਭਗਤ ਚਰਨ ਹਰ ਚਰਨ ਨਿਵਾਸ। ਹੇ ਪ੍ਰਭੂ ਜੀ, ਅਗਿਆਨੀ ਲੋਕ, ਹੁਣ ਇੱਥੇ ਗੱਲ ਆ ਗਈ ਫੇਰ, ਕਿਉਂ? ਕਿਉਂਕਿ ਸਤਿਗੁਰਾਂ ਨੇ ਜਾਤ ਪਾਤ ਦਾ ਖੰਡਨ ਕੀਤਾ ਹੈ, ਸਭਨਾਂ ਨੂੰ ਇੱਕ ਰਹਿ ਕੇ ਇੱਕੋ ਜਿਹੇ ਹੋਣ ਦੀ ਗੱਲ ਕੀਤੀ ਹੈ। ਭਾਵ ਊਚ ਨੀਚ ਨੂੰ ਖਤਮ ਕਰਨ ਦੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਗੱਲ ਕੀਤੀ ਹੈ ਕਿ ਸਭਨਾਂ ਨੂੰ ਇਕੱਠੇ ਰਹਿਣਾ ਚਾਹੀਦਾ ਹੈ, ਸਭਨਾਂ ਨੂੰ ਬਰਾਬਰਤਾ ਰੱਖਣੀ ਚਾਹੀਦੀ ਹੈ। ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਅਗਿਆਨੀ ਲੋਕ ਮੈਨੂੰ ਸ਼ੂਦਰ ਜਾਤ ਦਾ ਕਰਕੇ ਜਾਣਦੇ ਹਨ, ਪਰ ਸੰਤਾਂ ਦੀ ਸੰਗਤ ਸਦਕਾ ਮੈਨੂੰ ਪ੍ਰਭੂ ਦੇ ਚਰਨਾਂ ਦੇ ਵਿੱਚ ਨਿਵਾਸ ਪ੍ਰਾਪਤ ਹੋਇਆ ਹੈ ਕਿ ਮੈਂ ਉਸ ਅਕਾਲ ਪੁਰਖ ਪਰਮਾਤਮਾ ਦੇ ਦਰਸ਼ਨ ਆਪਣੇ ਜੀਂਦੇ ਜੀ ਹੀ ਕੀਤੇ ਹਨ। ਭਾਵ ਕਿ ਇਸੇ ਯੁੱਗ ਦੇ ਵਿੱਚ, ਜੀਵਨ ਕਾਲ ਦੇ ਵਿੱਚ ਹੀ ਮੈਂ ਕਈ ਵਾਰ ਉਸ ਪਰਮਾਤਮਾ ਦੇ ਦਰਸ਼ਨ ਕੀਤੇ, ਪਰ ਲੋਕ ਮੈਨੂੰ ਕਹਿੰਦੇ ਜਾਤ ਕਰਕੇ ਨੀਵਾਂ ਸਮਝਦੇ ਸਨ, ਸ਼ੂਦਰ ਸਮਝਦੇ ਸਨ, ਪਰ ਉਹ ਪ੍ਰਭੂ ਪਰਮਾਤਮਾ ਦਾ ਨਾਮ ਜਪ ਕੇ ਮੈਂ ਪ੍ਰਭੂ ਦਾ ਹੀ ਰੂਪ ਹੋ ਗਿਆ ਹਾਂ। ਚਾਰੋਂ ਵੇਦ ਕੀਆ ਖੰਡੌਤ, ਜਨ ਰਵਿਦਾਸ ਕਰੇ ਡੰਡੌਤ। ਸਤਿਗੁਰੂ ਜੀ ਕਹਿੰਦੇ ਜੀਵਾਂ ਨੂੰ ਵਰਨਾਂ ਦੇ ਆਧਾਰ ਤੇ ਵੰਡਣ ਵਾਲੇ ਤੇ ਕਰਮ ਕਾਂਡਾਂ ਵਿੱਚ ਫਸਾਉਣ ਵਾਲੇ ਚਾਰੇ ਵੇਦਾਂ ਦਾ ਮੈਂ ਖੰਡਨ ਕਰਦਾ ਹਾਂ। ਹੇ ਪ੍ਰਭੂ, ਮੈਂ ਆਪ ਦਾ ਦਾਸ ਕੇਵਲ ਆਪ ਜੀ ਨੂੰ ਹੀ ਡੰਡੌਤ ਪ੍ਰਣਾਮ ਕਰਦਾ।